ਪੁੰਨੀਆਂ ਗੌੜੀ ਚੰਤ ਮਹੱਲਾ ਪਹਿਲਾ ਸੁਣਨਾਹ ਪ੍ਰਭੂ ਜੀਓ ਏ ਕੱਲੜੀ ਬਨ ਮਾਹੇ ਕਿਉ ਧੀ ਰਹਗੀ ਨਾਹ ਬਿਨਾ ਪ੍ਰਭ ਵੀ ਪਰਵਾਹੇ ਤਨ ਨਾਹ ਬਾਜੂ ਰਹੇ ਨਾ ਸਾਕੇ ਵਿਖਮ ਰਹਿਣ ਕਨੇਰੀਆ ਨਹਿ ਨੀਂਦ ਆਵੇ ਪ੍ਰੇਮ ਭਾਵੇ ਸੁਣ ਬੇਨੰਤੀ ਮੇਰੀਆ ਬਾਜੂ ਪਿਆਰੇ ਕੋਈ ਨਾ ਸਾਰੀ ਇਕ ਲੜੀ ਕੁਰਲਾਈ ਨਾਨਕ ਸਾਹ ਧਨ ਮਿਲੇ ਮਲਾਈ ਬਿਨ ਪ੍ਰੀਤਮ ਦੁਖ ਪਾਏ ਪਿਰ ਛੋੜਿਆ ੜੀ ਜੀਉ ਕਮਣ ਮਲਾਵੇ ਰਸ ਪ੍ਰੇਮ ਮਿਲੀ ਜੀਉ ਸ਼ਬਦ ਸੁਹਾਵੇ ਸ਼ਬਦੇ ਸੁਹਾਵੇ ਤਾਂ ਪਤ ਪਾਵੇ ਦੀਪਕ ਦੇਹ ਉਜਾਰੈ ਸੁਣ ਸਖੀ ਸਹੇਲੀ ਸਾਚ ਸੁਹੇਲੀ ਸਾਚੇ ਕੇ ਗੁਣ ਸਾਰੇ ਸਤ ਗੁਰ ਮੇਲੀ ਤਾਂ ਪਿਰ 라ਵੀ ਬਿਗਸੀ ਅੰਮ੍ਰਿਤ ਬਾਣੀ ਨਾਨਕ ਸਾ ਧਨ ਤਾਂ ਪਿਰ 라ਵੇ ਜਾਂ ਤਿਸ ਕੈ ਮਨ ਬਾਣੀ ਮਾਇਆ ਮੋਹਣੀ ਨੀ ਘਰਿਆ ਜਿਓ ਕੂੜ ਮੁੱਟੀ ਕੂੜਿਆਰੀ ਕਿਉ ਖੂਲੈ ਗਲ ਜੇਵੜੀਆਂ ਜਿਓ ਬਿਨ ਗੁਰ ਅਤ ਪਿਆਰੀ ਹਰ ਪ੍ਰੀਤ ਪਿਆਰੀ ਸ਼ਬਦ ਵਿਚਾਰੇ ਤਿਸ ਹੀ ਕਾਸੋ ਹੋਵੇ ਪੁੰਨ ਦਾਨ ਅਨੇਕ ਨਾਵਣ ਕਿਉ ਅੰਤਰ ਮਲ ਧੋਐ ਨਾਮ ਬਿਨਾ ਗਤ ਕੋਈ ਨਾ ਪਾਵੇ ਹੱਥ ਨਿਗਰਹਿ ਬੇਬਾਣ ਨਾਨਕ ਸੱਚ ਕਰ ਸ਼ਬਦ ਸੰਹਾਪੈ ਦੁਬਦਾ ਮਹਿਲ ਕੀ ਜਾਣੈ ਤੇਰਾ ਨਾਮ ਸੱਚਾ ਜੀਉ ਸ਼ਬਦ ਸੱਚਾ ਵਿਚਾਰੂ ਤੇਰਾ ਮਹਿਲ ਸੱਚਾ ਜੀਉ ਨਾਮ ਸੱਚਾ ਵਾਪਾਰੂ ਨਾਮ ਕਾ ਵਾਪਾਰ ਮੀਠਾ ਫਗਤ ਲਾਹਾ ਅਨ ਦਿਨੂ ਤਿਸ ਬਾਜ ਵਖਰ ਕੋਏ ਨਾ ਸੂਜੈ ਨਾਮ ਲੇ ਵਹ ਖਿਨ ਖਿਨੂ ਪਰਖ ਲੇ ਖਾ ਨਦਰ ਸਾਚੀ ਕਰਮ ਪੂਰੇ ਪਾਇਆ ਨਾਨਕ ਨਾਮ ਮਹਾਰਸ ਮੀਠਾ ਗੁਰ ਪੂਰੇ ਸਚ ਪਾਇਆ ਰਾਗ ਗੌੜੀ ਪੂਰਬੀ ਸ਼ੰਤ ਮਹੱਲਾ ਤੀਜਾ ਇਕ ਓੰਕਾਰ ਸਤ ਨਾਮ ਕਰਤਾ ਪੁਰਖ ਗੁਰਪ੍ਰਸਾਦ ਸਾ ਤਨ ਬਿਨੋ ਕਰੇ ਜੀਉ ਹਰ ਕੇ ਗੁਣ ਸਾਰੇ ਖਿਨ ਪਲ ਰਹਿ ਨਾ ਸਕੈ ਜੀਉ ਬਿਨ ਹਰ ਪਿਆਰੇ ਬਿਨ ਹਰ ਪਿਆਰੇ ਰਹਿ ਨਾ ਸਕੈ ਗੁਰ ਬਿਨ ਮਹਿਲ ਨਾ ਪਾਈਐ ਜੋ ਗੁਰ ਕਹੈ ਸੋਈ ਪਰ ਕੀਜੈ ਤਿਸਨਾ ਅਗਨ 부ਝਾਈਐ ਹਰ ਸਾਚਾ ਸੋਈ ਤਿਸ ਬਿਨ ਅਵਰ ਨਾ ਕੋਈ ਬਿਨ ਸੇਵੈ ਸੁਖ ਨ ਪਾਏ ਨਾਨਕ ਸਾ ਧਨ ਮਿਲੇ ਮਲਾਈ ਜਿਸਨੂੰ ਆਪ ਮਲਾਈ ਧਨ ਰੈਣ ਸੁਹਿਲੜੀਏ ਜੀਉ ਹਰਿ ਸਿਉ ਚਿਤ ਲਾਏ ਸਤਿਗੁਰ ਸੇਵੈ ਭਾਉ ਕਰੇ ਜੀਉ ਵਿਚੋ ਆਪ ਗਵਾਏ ਵਿਚੋ ਆਪ ਗਵਾਏ ਹਰ ਗੁਣ ਗਾਏ ਅਨ ਦਿਨ ਲਾਗਾ ਭਾਉ ਸੁਣ ਸਖੀ ਸਹੇਲੀ ਜੀ ਕੀ ਮੇਲੀ ਗੁਰ ਕਾ ਸ਼ਬਦ ਸੁਮਾਉ ਹਰ ਗੁਣ ਸਾਰੀ ਤਾਂ ਕੰਤ ਪਿਆਰੀ ਨਾਮੇ ਧਰੀ ਪਿਆਰ ਨਾਨਕ ਕਾਮਣ ਨਾਹ ਪਿਆਰੀ RAM ਨਾਮ ਗਲ ਹਾਰੂ ਤਨ ਏ ਕਲੜੀ ਜੀਉ ਬਿਨ ਨਾਹ ਪਿਆਰੀ ਦੂਜੈ ਭਾਈ ਮੁੱਠੀ ਜੀਉ ਬਿਨ ਗੁਰ ਸ਼ਬਦ ਕਰਾਰੇ ਬਿਨ ਸ਼ਬਦ ਪਿਆਰੇ ਕੌਣ ਦੁਤਰ ਤਾਰੇ ਮਾਇਆ ਮੋਹਿ ਖੁਆਈ ਕੂੜ ਬਗੁੱਤੀ ਤਾਂ ਪਿਰ ਮੁਤੀ ਸਾ ਤਨ ਮਹਿਲ ਨ ਪਾਈ ਗੁਰ ਸ਼ਬਦੇ ਰਾਤੀ ਸਹਜੇ ਮਾਤੀ ਆਨੰਦਿਨ ਰਹੈ ਸਮਾਏ ਨਾਨਕ ਕਾਮਣ ਸਦਾ ਰੰਗ ਰਾਤੀ ਹਰ ਜਿਉ ਆਪ ਮਲਾਈ ਤਾਂ ਮਿਲਿਐ ਹਰ ਮੇਲੇ ਜਿਉ ਹਰ ਬਿਨ ਕਵਣ ਮਲਾਈ ਬਿਨ ਗੁਰ ਪ੍ਰੀਤਮ ਆਪਣੇ ਜਿਉ ਕੌਣ ਪਰਮ ਚੁਕਾਏ ਗੁਰ ਭਰਮ ਚ ਕਾਏ ਇਉ ਮਿਲੀਐ ਮਾਏ ਤਾਂ ਸਾ ਤਨ ਸੁਖ ਪਾਏ ਗੁਰ ਸੇਵਾ ਬਿਨ ਕੋਰ ਅੰਧਾਰ ਬਿਨ ਗੁਰ ਮਗ ਨ ਪਾਏ ਕਾਮਣ ਰੰਗ ਰਾਤੀ ਸਹਜੇ ਮਾਤੀ ਗੁਰ ਕਹਿ ਸ਼ਬਦ ਵਿਚਾਰੇ ਨਾਨਕ ਕਾਮਣ ਹਰ ਵਰ ਪਾਇਆ ਗੁਰ ਕਹਿ ਭਾਈ ਪਿਆਰੀ ਗੌੜੀ ਮਹਲਾ ਤੀਜਾ ਫਿਰ ਬਿਨ ਖਰੀ ਨਿਮਾਣੀ ਜਿਉ ਬਿਨ ਪਿਰ ਕਿਉ ਜੀਵਾ ਮੇਰੀ ਮਾਈ ਫਿਰ ਬਿਨ ਨੀਂਦ ਨਾ ਆਵੇ ਜੀਉ ਕਾਪੜ ਤਨ ਨਾ ਸੁਹਾਈ ਕਾਪੜ ਤਨ ਸੁਹਾਵੇ ਜਾਂ ਪਿਰ ਭਾਵੇ ਗੁਰਮਤੀ ਚਿੱਤ ਲਾਈਐ ਸਦਾ ਸੁਹਾਗਣ ਜਾਂ ਸਤਗੁਰ ਸੇਵੇ ਗੁਰ ਕੈ ਅੰਕ ਸਮਾਈਐ ਗੁਰ ਸ਼ਬਦੈ ਮੇਲਾ ਤਾਂ ਫਿਰ 라ਵੀ ਲਾਹਾ ਨਾਮ ਸੰਸਾਰੀ ਨਾਨਕ ਕਾਮਣ ਨਾਹ ਪਿਆਰੀ ਜਾਂ ਹਰ ਕੇ ਗੁਣ ਸਾਰੇ ਸਾ ਧਨ ਰੰਗ ਮਾਣੇ ਜੀਉ ਆਪਣੇ ਨਾਲ ਪਿਆਰੇ ਅਹਨਸ ਰੰਗ ਰਾਤੀ ਜੀਉ ਗੁਰ ਸ਼ਬਦ ਵਿਚਾਰੇ ਗੁਰ ਸ਼ਬਦ ਵਿਚਾਰੇ ਹਉਮੈ ਮਾਰਿ ਇਨ ਬਿਦ ਮਿਲਹੁ ਪਿਆਰੇ ਸਾ ਧਨ ਸੋਹਾਗਣ ਸਦਾ ਰੰਗ ਰਾਤੀ ਸਾਚੈ ਨਾਮ ਪਿਆਰੇ ਆਪਣੇ ਗੁਰ ਮਿਲ ਰਹੀਐ ਅੰਮ੍ਰਿਤ ਗਹੀਐ ਦੁਬਦਾ ਮਾਰ ਨਿਵਾਰੇ ਨਾਨਕ ਕਾਮਣ ਹਰ ਵਰ ਪਾਇਆ ਸਗਲੇ ਦੁਖ ਵਿਸਾਰੇ ਕਾਮਣ ਪਿਰਹੋਂ ਭੁੱਲੀ ਜੀਉ ਮਾਇਆ 모ਹੀ ਪਿਆਰੀ ਝੂਟੀ ਝੂਠ ਲੱਗੀ ਜੀਉ ਫੂੜ ਮੁਠੀ ਕੂੜਿਆਰੀ ਕੂੜ ਨਿਵਾਰੇ ਗੁਰਮਤਿ ਸਾਰੇ ਜੂਐ ਜਨਮ ਨਾ ਹਾਰੀ ਗੁਰ ਸ਼ਬਦ ਸੇਵੇ ਸੱਚ ਸਮਾਵੈ ਵਿਚੋ ਹੋ ਮੇ ਮਾਰੀ ਹਰ ਕਾ ਨਾਮ ਹਿਰਦੈ ਵਸਾਏ ਐਸਾ ਕਰੀ ਸ਼ਿੰਗਾਰੂ ਨਾਨਕ ਕਾਮਣ ਸਹਿ ਜਸਮਾਣੀ ਜਿਸ ਸਾਚਾ ਨਾਮ ਆਧਾਰੂ ਮਿਲ ਮੇਰੇ ਪ੍ਰੀਤਮਾ ਜੀਓ ਤੁਧ ਬਿਨ ਖਰੀ ਨਿਮਾਣੀ ਮੈਂ ਨੈਣੀ ਨੀਂਦ ਨਾ ਆਵੇ ਜੀਓ ਭਾਵੈ ਅਨ ਨਾ ਪਾਣੀ ਪਾਣੀ ਅਨ ਨਾ ਭਾਵੈ ਮਰੀਐ ਹਾਵੈ ਬਿਨ ਪਿਰ ਕਿਉ ਸੁਖ ਪਾਈਐ ਗੁਰ ਆਗੈ ਕਰੂੰ ਬਿਨੰਤੀ ਜੇ ਗੁਰ ਪਾਵੈ ਜਿਉ ਮਿਲੈ ਤੇ ਮਿਲਾਈਐ ਆਪੇ ਮੇਲ ਲਐ ਸੁਖ ਦਾਤਾ ਆਪ ਮਿਲਿਆ ਘਰ ਆਈ ਨਾਨਕ ਕਾਮਣ ਸਦਾ ਸੁਹਾਗਣ ਨਾ ਪਿਰ ਮਰੈ ਨਾ ਜਾਏ ਗੌੜੀ ਮਹੱਲਾ ਤੀਜਾ ਕਾਮਣ ਹਰ ਰਸ 베ਦੀ ਜਿਓ ਹਰ ਕੈ ਸਹਜ ਸੁਪਾਏ ਮਨ ਮੋਹਨ ਮੋਇ ਲਿਆ ਜਿਓ ਦੁਬਦਾ ਸਹਜ ਸਮਾਏ ਦੁਬਦਾ ਸਹਜ ਸਮਾਏ ਕਾਮਣ ਵਰ ਪਾਏ ਗੁਰਮਤੀ ਰੰਗ ਲਾਏ ਇਹੋ ਸਰੀਰ ਕੂੜ ਕਸਤ ਭਰਿਆ ਕਲ ਤਾਈ ਪਾਪ ਕਮਾਏ ਗੁਰਮਖ ਭਗਤ ਜਿਤ ਸਹਜ ਧੋਨੇ ਉਪਜੈ ਬਿਨ ਭਗਤੀ ਮੈਲ ਨਾ ਜਾਈ ਨਾਨਕ ਕਾਮਣ ਪਿਰਹਿ ਪਿਆਰੀ ਵਿਚੋਂ ਆਪ ਗਵਾਏ ਕਾਮਣ ਪਿਰ ਪਾਇਆ ਜੀਉ ਗੁਰ ਕੈ ਭਾਏ ਪਿਆਰੀ ਰਹਿਣ ਸੁਖ ਸੁੱਤੀ ਜੀਉ ਅੰਤਰ ਉਰ ਧਾਰੇ ਅੰਤਰ ਉਰ ਧਾਰੇ ਮਿਲੀਐ ਪਿਆਰੇ ਹਨ ਦਿਨ ਦੁਖ ਨਿਵਾਰੇ ਅੰਤਰ ਮਹਿਲ ਪਿਰ 라ਵੇ ਕਾਮਣ ਗੁਰਮਤੀ ਵਿਚਾਰੇ ਅੰਮ੍ਰਿਤ ਨਾਮ ਪੀਆ ਦਿਨ ਰਾਤੀ ਦੁਬਦਾ ਮਾਰਨੀ ਵਾਰੇ ਨਾਨਕ ਸੱਚ ਮਿਲੀ ਸੁਹਾਗਣ ਗੁਰ ਕੈ ਹੇਤ ਅਪਾਰੇ ਆਵੋ ਦਇਆ ਕਰੇ ਜੀਉ ਪ੍ਰੀਤਮ ਅਤ ਪਿਆਰੀ ਕਾਮਣ ਬਿਨੋ ਕਰੇ ਜੀਉ ਸੱਚ ਸ਼ਬਦ ਸ਼ਿੰਗਾਰੇ ਸੱਚ ਸ਼ਬਦ ਸ਼ਿੰਗਾਰੇ ਹਉ ਮੈਂ ਮਾਰੇ ਗੁਰਮੁਖ ਕਾਰਜ ਸੁਵਾਰੇ ਜੁਗ ਜੁਗ ਏਕੋ ਸੱਚਾ ਸੋਈ ਬੂਝੈ ਗੁਰ ਵਿਚਾਰੇ ਮਨਮੁਖ ਕਾਮ ਵਿਆਪੀ ਮੋਹ ਸੰਤਾਪੀ ਕਿਸ ਆਗੈ ਜਾਏ ਪੁਕਾਰੀ ਨਾਨਕ ਮਨਮੁਖ ਥਾਉ ਨਾ ਪਾਈ ਬਿਨ ਗੁਰ ਅਤ ਪਿਆਰੇ ਮੁੰਦ ਇਆਣੀ ਭੋਲੀ ਨਿਗੁਣੀਆਂ ਦੀਓ ਤੇਰੇ ਅਗਮ ਅਪਾਰਾ ਆਪੇ ਮੇਲ ਮਿਲੀਐ ਜੀਓ ਆਪੇ ਬਖਸ਼ਣ ਹਾਰਾ ਅਵਗਣ ਬਖਸ਼ਣ ਹਾਰਾ ਕਾਮਣ ਕੰਤ ਪਿਆਰਾ ਕਾਟ ਕਾਟ ਰਹਿ ਆਸ ਮਾਈ ਪ੍ਰੇਮ ਪ੍ਰੀਤ ਭਾਏ ਭਗਤੀ ਪਾਈ ਐ ਸਤ ਗੁਰੂ ਪੂਜ ਬੁਜਾਈ ਸਦਾ ਆਨੰਦ ਰਹੇ ਦਿਨ ਰਾਤੀ ਅਨ ਦਿਨ ਰਹੇ ਲਿਵ ਲਾਈ ਨਾਨਕ ਸਹਜੇ ਹਰ ਵਰ ਪਾਇਆ ਸਾ ਤਨ ਨੋਂ ਨਿਦ ਪਾਈ ਗੋੜੀ